ਲਵੇ ਜੋ ਨਾ ਲਵੇ ਜੋ ਨਾ। ਵੀਰੇ, ਕੀ ਹਾਲ ਚਾਲ ਆ? ਹੋਰ ਵੀਰੇ ਵਧੀਆ। ਬਾਈ ਜੀ, ਕਿੱਥੇ ਯਾਰ ਮਸ਼ੀਨਾਂ ਲੈ ਕੇ?
ਇਹ ਜੀ ਮਹਾਰਾਸ਼ਟਰ ਜਾ ਰਹੀਆਂ ਨੇ ਇਹ।
ਮਹਾਰਾਸ਼ਟਰ ਜਾ ਰਹੀਆਂ ਨੇ ਵੀਰੇ।
ਹਾਂ, ਹਾਂਜੀ ਹਾਂਜੀ।
ਕਿੰਨੀਆਂ ਮਸ਼ੀਨਾਂ ਲੈ ਜਾਂਦੇ ਵੀਰੇ ਫਿਰ ਤੁਸੀਂ?
ਇਹ ਜੀ ਛੇ ਨੇ ਜੀ ਉਰੇ।
ਇਹ ਜੰਟਾ ਠੇਕੇਦਾਰ ਆ ਨਾ, ਮੈਨੇ ਨਾਂ ਬਹੁਤ ਸੁਣਿਆ ਯਾਰ ਵੀਰੇ ਵੀ ਜੰਟਾ ਠੇਕੇਦਾਰ ਹੈ ਇਹਨਾਂ ਦਾ ਬਾਈਆਂ ਦਾ।
ਜੱਟ ਆ ਜੀ। ਹਾਂਜੀ।
ਬਾਈ, ਕਿੰਨੇ ਦਿਨਾਂ 'ਚ ਪਹੁੰਚ ਜਾਂਦੇ ਹੋ?
ਭਾਈ ਚੌਥੇ ਦਿਨ ਪਹੁੰਚ ਜਾਂਦੀ ਜੀ।
ਇਸ ਵਾਰ ਤਾਂ ਫੈਕਟਰੀ ਨੇ ਧੁੱਕੀ ਕੱਢੀ ਪਈ ਆ ਯਾਰ, ਬਹੁਤ ਜ਼ਿਆਦਾ ਸਾਹ ਨਹੀਂ ਮਿਲ ਰਿਹਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਸਾਹ ਨਹੀਂ ਸਾਹ ਨਹੀਂ ਮਿਲ ਰਿਹਾ ਜੀ।
ਬਾਈ ਕਹਿੰਦਾ ਵੀ ਧੁੱਕੀ ਕੱਢੀ ਪਈ ਯਾਰ ਵਰਕਸ਼ਾਪ ਵਾਲਿਆਂ ਨੇ।
ਆਹ ਦੇਖ ਲਓ ਕਿੱਥੇ ਆਉਂਦੀਆਂ ਨੇ।
ਇੱਕ ਆ ਵੀ ਕਰਤਾਰ ਦਿਖਾ ਦੇ ਵੀਰੇ, ਇੱਕ ਵੇਲ ਹੋਰ ਮਸ਼ੀਨ ਦਿਖਾ ਦੇ। ਦੇਖੋ ਜੀ ਵੀਰੇ, ਫੈਕਟਰੀ ਨੇ ਬਹੁਤ ਧੁੱਕੀ ਕੱਢੀ ਪਈ ਆ ਵੀਰੇ। ਕਿੰਨੀਆਂ ਕੁ ਮਸ਼ੀਨਾਂ ਕੱਢਦੀ ਆ ਦਿਹਾੜੀ 'ਚ ਫੈਕਟਰੀ?
ਦਿਹਾੜੀ 'ਚ ਦਸ ਬਾਰਾਂ ਪੱਕੀਆਂ ਨੇ ਜੀ।
ਦਸ ਬਾਰਾਂ ਪੱਕੀਆਂ ਮਸ਼ੀਨਾਂ ਨੇ ਵੀਰੇ, ਕਹਿੰਦੇ ਬਾਈ ਕਹਿ ਰਿਹਾ ਹੈਗਾ। ਵੀਰੇ ਜੀ, ਤੁਸੀਂ ਮਤਲਬ ਕਿ ਫਿਰ ਠੇਕੇਦਾਰ ਨਾਲ ਜਾਂਦੇ ਹੋ ਕੰਪਨੀ ਦੇ ਥਰੂ?
ਠੇ- ਠੇਕੇਦਾਰ ਨਾਲ ਜਾਂਦੇ ਜੀ, ਠੇਕੇਦਾਰ ਨਾਲ ਜੀ।
ਮਤਲਬ ਕਿ ਪਰਮਾਨੈਂਟ ਚੱਲਦੇ ਹੋ?
ਪਰਮਾਨੈਂਟ ਚੱਲਦਾ ਜੀ ਕੰਮ।
ਪਿਛਲੀ ਵਾਰ ਵੀ ਦੇਖਿਆ ਸੀਗਾ ਤੁਹਾਨੂੰ ਮੈਨੇ ਵੀ।
ਹਾਂ, ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨਾਂ ਦਾ ਗੇੜਾ ਲਾ ਦਿੰਦੇ ਹੋ ਵੀਰੇ ਤੁਸੀਂ?
ਬਸ ਪੰਜ ਮੈਂ ਪੰਜ ਦਿਨ ਲੱਗਦੇ, ਪੰਜਵੇਂ ਜਾਂ ਛੇਵੇਂ ਦਿਨ ਘਰੇ ਆ ਜਾਂਦੇ ਜੀ।
ਪੰਜਵੇਂ ਛੇਵੇਂ ਦਿਨ ਤੁਸੀਂ ਘਰੇ ਆ ਜਾਂਦੇ ਹੋ, ਮਤਲਬ ਕਿ ਉੱਥੋਂ ਆਪਣੇ ਮਹਾਰਾਸ਼ਟਰ ਦਾ ਗੇੜਾ ਲਾ।
ਹਾਂ ਹਾਂ- ਹਾਂਜੀ, ਮਹਾਰਾਸ਼ਟਰ ਲਾਗੇ ਜੀ।
ਐਮਪੀ ਦਾ ਵੀਰੇ
ਐਮ ਪੀ ਦੇ ਜੀ ਤੀਏ ਦਿਨ ਵੀ ਪਹੁੰਚ ਜਾਂਦੀ ਹੈ ਜੀ।
ਵੀ ਮਤਲਬ ਕਿ ਸੁੱਖ ਸ਼ਾਂਤੀ ਨਾਲ ਪਹੁੰਚ ਜਾਂਦੇ ਹੋ, ਹੌਲੀ ਹੌਲੀ ਵਧੀਆ ਯਾਰ।
ਹਾਂ, ਆਰਾਮ ਨਾਲ ਜੀ।
ਪਤਾ ਕੀ ਗੱਲ ਆ, ਦੇਖੋ ਵੀਰੇ, ਉਹ ਨਹੀਂ ਗੱਲ ਹੈਗੀ, ਰਿਸਕ ਤਾਂ ਹੈਗਾ ਬਹੁਤ ਵੱਡਾ ਵੀਰੇ, ਕਿਉਂਕਿ ਵੱਡਾ ਸਾਧਨ ਆ ਕੱਲਾ ਕੱਲਾ ਜਾਣਾ ਚਲਾਉਣੇ ਵਾਲਾ ਗਾ।
ਹਾਂਜੀ ਹਾਂਜੀ। ਰਿਕਸ ਬਹੁਤ ਆ ਜੀ। ਹਾਂਜੀ। ਹਾਂਜੀ ਹਾਂਜੀ।
ਦੂਜੇ ਨੰਬਰ ਤੇ ਵੀਰੇ ਵੀ ਆਪਦਾ ਬਚਾਓ ਆ ਗੱਲ, ਕਿਉਂਕਿ ਅੱਜ ਕੱਲ੍ਹ ਸਾਹਮਣੇ ਵਾਲਾ ਨਾ ਇੱਕ ਉਹ ਆਉਂਦਾ ਦਾਰੂ ਪੀਤੀ ਹੁੰਦੀ, ਆਪਾਂ ਜੇ ਸਹੀ ਆ ਤਾਂ ਸਾਹਮਣੇ ਵਾਲਾ ਸਹੀ ਨਹੀਂ ਹੈਗਾ।
ਹਾਂ ਜੀ ਹਾਂ। ਆਪਾਂ ਆਪਾਂ ਤਾਂ ਯਾਰ ਅਗਲੇ ਪਿਛਲੇ ਦਾ ਕੋਈ ਪਤਾ ਨਹੀਂ ਹੈਗਾ ਜੀ।
ਤੁਹਾਨੂੰ ਪਤਾ ਹੋਣਾ ਬਾਈ, ਨਿੰਦਰ ਰਤੋਂ ਵਾਲੇ ਦੀ ਗੱਡੀ ਮਸ਼ੀਨ ਦੇ ਵਿੱਚ ਨਾ ਇੱਕ ਬੰਦਾ ਲੱਗਿਆ ਸੀਗਾ, ਉਹ ਕਲੇਮ ਉਹਦੇ ਮੰਗਣ ਲੱਗ ਗਿਆ, ਕਹਿੰਦਾ ਵੀ ਆਏ ਆ ਫਲਾਣਾ ਢਮਕਾਣਾ, ਜਦ ਕਿ ਉਹ ਪਿੱਛੇ ਦੀ ਲੱਗਿਆ ਸੀਗਾ।
ਹਾਂਜੀ ਹਾਂਜੀ।
ਇਸ ਕਰਕੇ ਵੀਰੇ ਤੁਸੀਂ ਦੇਖ ਕੇ ਜਾਇਆ ਕਰੋ।
ਹਾਂਜੀ ਹਾਂਜੀ।
ਇੱਕ ਕਰਤਾਰ ਆ ਗਈ ਹੋਰ ਵੀਰੇ, ਦੇਖੋ ਵੀ ਮਸ਼ੀਨਾਂ ਫੁੱਲ ਆਉਂਦੀਆਂ ਨੇ ਬਾਈ ਜੀ। ਐ
ਆਓ ਆ ਰਹੀ ਹੈ ਜੀ।
ਇਹ ਤਾਂ ਮੇਰੇ ਪਿੰਡ ਵਾਲੇ ਹੀ ਆ ਨਾ ਮੁੰਡਾ ਵੀਰੇ, ਚੜਾਈ ਹੈ, ਫੁੱਲ ਚੜਾਈ ਆ ਵੀਰੇ।
ਹਾਂਜੀ ਹਾਂ, ਵੀਰੀ ਵੀਰੀ ਫੋਰਮੈਨ ਜੀ।
ਬਾਈ ਕਹਿੰਦਾ ਜ਼ੂਮ ਕਰਕੇ ਦਿਖਾ ਦੀ ਵੀਰੇ ਯਾਰ।
ਵੀਰੀ ਫੋਰਮੈਨ,
ਬਾਈ ਕਹਿੰਦਾ ਜ਼ੂਮ ਕਰਕੇ ਦਿਖਾਉਂਦੇ ਆ, ਬਾਈ ਨਾਲ ਕਰਦੇ ਆ ਗੱਲਬਾਤ।
ਵੀਰੀ ਫੋਰਮੈਨ।
ਵੀਰੀ ਫੋਰਮੈਨ ਦਾ ਸਕਰਾਲੀ ਤੇ ਹੀ ਆ, ਸਾਈਡ ਦੱਬ ਲਾ।
ਦੇਖੋ ਜੀ ਕਿਵੇਂ ਭਜਾਉਂਦਾ।
ਇਹਦਾ ਮੁੰਡੇ ਵੀਰੇ ਕਾਰਾਂ ਵਰਗੀਆਂ ਮਸ਼ੀਨਾਂ ਬਣਾਤੀਆਂ ਹੁਣ। ਹੋਰ ਵੀਰੇ ਦੇਖੋ ਵੀਰੇ, ਇੱਕ ਮਸ਼ੀਨ ਹੋਰ ਚਾਰ, ਇੱਕ ਪਰਾਂ ਖੜੀ ਆ ਪੰਜ।
ਆਓ ਜੀ ਫੋਰਮੈਨ ਜੀ। ਇਹ ਸਾਡੇ ਇਹ ਸਾਡੇ ਮੇਨ ਫੋਰਮੈਨ ਨੇ ਜੀ ਇਹ।
ਆਇਆ ਫੋਰਮੈਨ ਜੀ, ਮੇਨ ਫੋਰਮੈਨ ਆ ਗਈਆਂ ਨੇ ਜੀ
ਵੀਰੀ ਜੀ। ਇਹਨੂੰ ਸਨਮਾਨ ਕਰ ਚੁੱਕੇ ਨੇ ਬਹੁਤ ਕਰਤਾਰ ਵਾਲੇ ਜੀ, ਫੈਕਟਰੀ ਵਾਲੇ ਕਰਤਾਰ ਵਾਲੇ ਬਹੁਤ ਸਨਮਾਨ ਕਰਿਆ ਜੀ ਇਹਦਾ ਤਾਂ।
ਫੈਕਟਰੀ ਵਾਲੇ। ਕਿਵੇਂ ਵੀਰੇ? ਇਹ ਬਾਈ ਆ ਵੀਰੇ, ਮੇਰੇ ਪਿੰਡ ਦਾ ਹੀ ਆ ਯਾਰ ਇਹ ਬਾਈ।
ਉਹ ਫੋਰਮੈਨ ਜੀ,
ਇਹ ਛੱਡਦੇ ਨੇ, ਪੱਕੀਆਂ ਛੱਡਦੇ ਨੇ ਫਿਰ ਤੁਸੀਂ ਤਾਂ ਮਸ਼ੀਨਾਂ ਹੁਣ। ਬਾਈ ਇਹ ਕੰਮ ਪੱਕਾ ਹੀ ਕਰਦੇ ਨੇ ਤਾਂ ਐਨ।
ਅੱਧਾ ਐਮਪੀ ਜਾਣਦਾ ਜੀ ਇਹ ਬੰਦੇ ਨੂੰ, ਤੁਸੀਂ ਛੱਡਦੇ ਨੂੰ।
ਹੁਣ ਤਾਂ ਰਸਤੇ ਵੀ ਵੀਰੇ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਹੋਣੀ ਯਾਰ,
ਨਾ ਜੀ ਨਾ।
ਨਾ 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 ਨਾ,
ਕਿਉਂਕਿ
ਨਹੀਂ ਜੀ।
ਬਿਲਕੁਲ ਨਹੀਂ।
ਤੁਸੀਂ ਤਾਂ ਐਂ ਇੱਕ ਰਾਮਦੇਵ ਹੋ ਗਿਆ ਆਪਣੇ ਪਿੰਡ ਵਾਲਾ, ਉਹ ਤਾਂ ਐਂ ਕਹਿੰਦੇ ਉਂਗਲੀ ਆ ਜਾਣ ਦੇ ਸਿੱਧਾ ਰਾਹ ਜਾਊਗਾ, ਪਹੇ ਵੀ ਮੋੜ ਦੋ ਕਹਿੰਦਾ। ਚਲੋ ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।